ਬੀਤੀ ਰਾਤ ਸ਼ਹਿਰ ਦੇ ਪੁਲਿਸ ਚੌਂਕ ਵਿੱਚ ਨਸ਼ੇੜੀ ਦਾ ਡਰਾਮਾ ਵੇਖਣ ਨੂੰ ਮਿਲਿਆ, ਜਿੱਥੇ ਇੱਕ ਨਸ਼ੇੜੀ ਨੇ ਨਸ਼ੇ ਦੀ ਹਾਲਤ ਵਿੱਚ ਇੱਕ ਦੁਕਾਨ ਦੇ ਅੰਦਰ ਇੱਟ ਮਾਰ ਕੇ ਦਰਵਾਜ਼ੇ ਦਾ ਸ਼ੀਸ਼ਾ ਤੋੜ ਦਿੱਤਾ। ਇਸ ਸੰਬੰਧੀ ਦੁਕਾਨਦਾਰ ਨਾਲ ਗੱਲ ਕੀਤੀ ਗਈ ਤਾਂ ਉਹ ਦਾ ਕਹਿਣਾ ਸੀ ਉਹ ਸ਼ਖਸ ਨੂੰ ਨਹੀਂ ਜਾਣਦਾ। ਉਹਨਾਂ ਕਿਹਾ ਕਿ ਦੁਪਹਿਰ ਵੇਲੇ ਵੀ ਇਹ ਸ਼ਖਸ ਮੁਹੱਲੇ 'ਚ ਆਇਆ ਸੀ ਤੇ ਉਸ ਵੇਲੇ ਇਸ ਨਸ਼ੇੜੀ ਨੇ ਕਰਿਆਨੇ ਦੀ ਦੁਕਾਨ ਕਰਨ ਵਾਲੇ ਇੱਕ ਸ਼ਖਸ ਨੂੰ ਹਾਕੀ ਨਾਲ ਮਾਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਉਸ ਵੇਲੇ ਦੁਕਾਨਦਾਰ ਇਸ ਸ਼ਖਸ ਨੂੰ ਕਿਸੇ ਤਰੀਕੇ ਨਾਲ ਸਮਝਾ ਕੇ ਭੇਜ ਦਿੱਤਾ, ਪਰ ਹੁਣ ਫਿਰ ਮੁੜ ਤੋਂ ਆਇਆ ਤੇ ਉਸ ਨੇ ਦੁਕਾਨ ਦੇ ਦਰਵਾਜ਼ੇ ਤੋੜ ਦਿੱਤੇ ਹੈ। ਬਹਰਹਾਲ ਪੁਲਿਸ ਨੇ ਇਸ ਸੰਬੰਧ ਵਿੱਚ ਮਾਮਲਾ ਦਰਜ ਕਰਕੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਲਈ ਹੈ।
ਕੀ ਗੱਲਬਾਤ ਹੋਈ ਹੈ ਜੀ ਅੱਜ ਬੜਾ ਰੋਲਾ ਪਿਆ ਜੀ?
ਸਰ, ਇਹ ਮੁੰਡੇ ਸਵੇਰੇ ਵੀ ਆਏ ਸੀਗੇ। ਉਸ ਟਾਈਮ ਤੇ ਇਹ- ਇਹਦੀ ਇਹੀ ਮੁੰਡਾ ਆਇਆ ਦਾ ਸੀ ਸਵੇਰੇ, ਇਹਨੂੰ ਹੋਸ਼ ਨਹੀਂ ਹੈਗੀ ਸੀ, ਗਲੀ 'ਚ ਗਾਲਾਂ ਕੱਢੇ ਕਰਦਾ ਸੀ। ਉਸ ਟਾਈਮ ਵੀ ਇਹਨੇ ਹੋਕੀ ਫੜੀ ਦੀ ਸੀ ਤੇ ਬਦਤਮੀਜ਼ੀ ਕਰਨ ਡਿਆ ਸੀ, ਗਾਲਾਂ ਕੱਢਣ ਡਿਆ ਸੀ। ਉਦੋਂ ਵੀ ਮੇਰੇ ਨਾਲ ਦੁਕਾਨ ਹੈਗੀ ਹੈ ਕਰਿਆਨੇ ਦੀ, ਉਹਨਾਂ ਨਾਲ ਗੱਲਬਾਤ ਹੋਈ ਤੇ ਉਹਨਾਂ ਨੇ ਵੀ ਇਹਨਾਂ ਨੂੰ ਧੱਕੇ ਮਾਰ ਕੇ ਤੇ ਭੇਜਤਾ ਕਿ ਕਿਸੇ ਤਰੀਕੇ ਉਹ ਅੱਗੋਂ ਲੜੇ ਕਰਦਾ ਸੀ, ਪੈਸੇ ਕਰਦਾ ਸੀ, ਹੋਕੀ ਮਾਰਨ ਦੀ ਤੇ ਪੂਰੀ ਤਾਕਤ 'ਚ ਸੀ। ਉਹਨਾਂ ਨੂੰ ਕਿਸੇ ਤਰੀਕੇ ਇਹਨਾਂ ਨੇ ਭੇਜਤਾ। ਉਸ ਤੋਂ ਬਾਅਦ ਫਿਰ ਇਹਨੇ ਇੱਟ ਮਾਰੀ। ਉਸ ਟਾਈਮ ਤੇ ਮੈਂ ਇੱਧਰ ਨਹੀਂ ਹੈਗਾ ਸੀ, ਉਹ ਨਾਲ ਦੇ ਸਾਡੇ ਘਰ ਹੈਗਾ, ਉੱਥੇ ਇੱਟ ਮਾਰ ਕੇ ਦੌੜੇ ਆ।
ਕੋਈ ਤੁਹਾਡੀ ਕੋਈ ਪੁਰਾਣੀ ਰੰਜਿਸ਼ ਹੈ ਕੋਈ?
ਮੇਰੀ ਮੈਂ ਜਾਣਦਾ ਤੱਕ ਨਹੀਂ, ਮੈਨੂੰ ਪਤਾ ਨਹੀਂ ਇਹ ਮੁੰਡੇ ਕੌਣ ਹੈ। ਇੱਥੇ ਮੈਂ ਆਪਣੀ ਦੁਕਾਨਦਾਰੀ ਕਰੇ ਕਰਦਾ, ਮੈਂ ਦੁਕਾਨ ਤੇ ਖੜਾ, ਪਿੱਛੋਂ ਦੀ ਆਏ ਹੈ। ਇਹ ਜੈਕਟ ਪਾਈ ਦੀ ਹੈ ਬੰਦੇ ਨੇ, ਇਹ ਕਲਰ ਹੈ ਉਹਦਾ। ਹੁਣ ਅੰਦਰ ਜੈਕਟ ਦੇ ਅੰਦਰ ਇੱਟ ਲਗਾ ਕੇ ਤੇ ਮੇਰੀ ਦੁਕਾਨ ਦੇ ਉੱਤੇ ਸਿੱਧੇ ਮਾਰੀ ਹੈ। ਇਹ ਤੁਸੀਂ ਦੇਖ ਸਕਦੇ ਹੋ, ਮੇਰਾ ਨੁਕਸਾਨ ਹੋਇਆ ਉੱਥੇ। ਉਹਨੇ ਸਿੱਧੇ ਇੱਟ ਮਾਰੀ ਆ ਤੇ ਚਲੋ ਰੱਬ ਦੀ ਨਾਲ ਕਿਸੇ ਦੀ ਵੱਜੀ ਨਹੀਂ, ਪਰ ਮੇਰੀ ਨੁਕਸਾਨ ਹੋ ਗਿਆ। ਇਸ ਹਿਸਾਬ ਨਾਲ ਤਾਂ ਬੰਦਾ ਆਪਣੀ ਦੁਕਾਨ ਤੇ ਦੁਕਾਨਦਾਰੀ ਨਹੀਂ ਕਰ ਸਕਦਾ। ਇਹ ਇਹਨਾਂ ਦਾ ਤਾਂ ਕੋਈ ਦੀਨ ਧਰਮ ਨਹੀਂ ਹੈਗਾ।
ਕੌਣ ਕੌਣ ਸੀ ਇਹ?
ਇਹ ਇਹ ਲੜਕੇ ਨੂੰ ਮੈਂ ਦੇਖਿਆ ਹੈਗਾ, ਫਿਰ ਉਸ ਤੋਂ ਬਾਅਦ ਦੌੜਿਆ ਸੀ, ਪਿੱਛੇ ਦੌੜੇ ਆ। ਮੈਂ ਚਾਚਾ ਮੇਰੇ ਨਾਲ ਹੀ ਸੀ, ਨਾਲ ਇਕੱਠੇ ਦੌੜੇ ਆ ਤੇ ਉਹ ਇਹ ਸਾਨੂੰ ਇੱਕੋ ਲੱਭਿਆ, ਕਹਿੰਦਾ ਪਿਆ ਕਿ ਇਹਦੇ ਨਾਲ ਕੋਈ ਹੋਰ ਹੈਗਾ ਹੀ, ਪਰ ਨਾਮ ਨਹੀਂ ਦੱਸ ਰਿਹਾ।
ਕਿੰਨੇ ਕੁ ਜਾਣੇ ਸੀ?
ਅਸੀਂ ਐਂਡ ਤੱਕ ਇਹਦੇ ਕੜ ਤੋਂ ਮਹੱਲੇ ਇਹਦੇ ਮਹੱਲੇ ਤੱਕ ਦੌੜੇ ਆ।
ਕਿੱਥੋਂ ਦੇ ਰਹਿਣ ਵਾਲਾ?
ਇਹ ਤੇ pathankot ਦਾ ਹੀ, ਇੱਥੇ ਦਾ ਮਿਸ਼ਨ ਰੋਡ ਦੇ ਲਾਗੇ ਤੇ ਕਿਤੇ ਗਲੀ ਦਾ ਰਹਿਣ ਵਾਲਾ ਹੈਗਾ। ਉੱਥੋਂ ਦੀ ਇਹਨੂੰ ਅਸੀਂ ਫੜ ਕੇ ਲਿਆਂਦਾ ਹੈ ਤੇ ਕਹਿੰਦਾ ਵੀ ਜੈ- ਜੈ- ਜੈਕਟ ਮੇਰੀ ਨਹੀਂ ਹੈ। ਜੈਕਟ ਲੁਕਾ ਕੇ, ਇਹ ਕਲਰ ਦੀ ਇਹਨੇ ਜੈਕਟ ਪਾਈ ਸੀ, ਬਾਅਦ ਚ ਉਹਨੇ ਜੈਕਟ ਆਪਣੀ ਲੁਕਾਤੀ ਤੇ ਹੁਣ ਹੁਣ ਕੀ ਕਰਦਾ ਕਿ ਹਾਂ ਮੈਂ ਹੀ ਹੈਗਾ। ਹੁਣ ਕਬੂਲ ਕਰ ਲਿਆ ਇਹਨੇ ਕਿ ਹਾਂ ਮੈਂ ਹੀ ਇੱਟ ਮਾਰੀ ਹੈ।
ਪੁਲਿਸ ਕੰਪਲੇਂਟ ਕੀਤੀ ਕੋਈ?
ਪੁਲਿਸ ਨੂੰ ਅਸੀਂ ਫੋਨ ਕੀਤਾ ਹੋਇਆ, ਪੁਲਿਸ ਆ ਰਹੀ ਹੈ, ਪਰ ਮੈਨੂੰ ਇਸ ਚੀਜ਼ ਦਾ ਐਕਸ਼ਨ ਚਾਹੀਦਾ ਹੈਗਾ। ਮੈਨੂੰ ਆਪਣੀ ਜੋ ਦੁਕਾਨ ਦਾ ਮੇਰਾ ਨੁਕਸਾਨ ਹੋਇਆ ਤੇ ਚਾਹੀਦਾ, ਮੈਨੂੰ ਸੇਫਟੀ ਚਾਹੀਦੀ ਹੈ। ਮੈਂ ਇੱਥੇ ਦੁਕਾਨਦਾਰੀ ਕਰਨੀ ਹੈ, ਮੈਂ ਇੱਥੇ ਕੋਈ ਇਹੋ ਜਿਹੇ ਕੰਮ ਨਹੀਂ ਕਰਨ ਆਇਆ ਦਾ ਤੇ ਮੈਨੂੰ ਸੇਫਟੀ ਚਾਹੀਦੀ ਹੈ। ਇਹੋ ਜਿਹੇ ਬੰਦੇ ਨੂੰ ਤੇ ਜੇਲ੍ਹ 'ਚ ਫੜ ਕੇ ਦੇਣਾ ਚਾਹੀਦਾ। ਆਮ ਬੰਦਾ ਤੇ ਇੱਥੇ ਦੁਕਾਨਦਾਰੀ ਨਹੀਂ ਕਰ ਸਕਦਾ ਹੈਗਾ। ਮੈਨੂੰ ਜਿੰਨੀ ਜਲਦੀ ਹੋਏ ਮੈਨੂੰ ਐਕਸ਼ਨ ਚਾਹੀਦਾ ਇਸ ਕੀ ਚੀਜ਼ ਤੇ।
ਵਾਰਦਾਤ ਹੋਈ ਹੈ?
ਇਹ ਮਹੱਲੇਦਾਰੀ ਕਹਿੰਦੇ ਵੀ ਸ਼ੀਸ਼ੇ ਭੰਨ ਤੋੜ ਕੀਤੀ, ਇੱਟਾਂ ਤੇ ਬਣਾਇਆ ਜੀ ਇਹ ਮਹੱਲੇ ਵਾਲੇ।
ਨਹੀਂ, ਕੀ ਵਾਰਦਾਤ ਕੀ ਹੋਈ ਹੈ ਸਰ?
ਕਹਿੰਦੇ ਪਏ ਵੀ ਨਸ਼ਾ ਪਤਾ ਕੀਤਾ ਤੇ ਭੰਨ ਤੋੜ ਕੀਤੀ, ਦੁਪਹਿਰੀ ਵੀ ਕੀਤੀ ਤੇ ਹੁਣ ਵੀ ਕੀਤੀ, ਗਾਲ ਮੰਦਾ ਕਰਦੇ ਜੀ, ਉਹ ਲੜਬਾਜੀ ਕਰਨ ਡਿਆ।
ਕੀ ਕੀ ਹੋਇਆ ਕੀ ਹੈ?
ਸ਼ੀਸ਼ੇ ਤੋੜੇ, ਸ਼ੀਸ਼ੇ ਤੋੜੇ।
ਕੀ ਵਾਰਦਾਤ ਕੀ ਕੀਤੀ ਹੈ ਜੀ?
ਇੱਟਾਂ ਉੱਟਾਂ ਮਾਰੀਆਂ ਨੇ ਕਿਸੇ ਨੇ ਘਰ।
ਬੀਤੀ ਰਾਤ ਸ਼ਹਿਰ ਦੇ ਪੁਲਿਸ ਚੌਂਕ ਵਿੱਚ ਨਸ਼ੇੜੀ ਦਾ ਡਰਾਮਾ ਵੇਖਣ ਨੂੰ ਮਿਲਿਆ, ਜਿੱਥੇ ਇੱਕ ਨਸ਼ੇੜੀ ਨੇ ਨਸ਼ੇ ਦੀ ਹਾਲਤ ਵਿੱਚ ਇੱਕ ਦੁਕਾਨ ਦੇ ਅੰਦਰ ਇੱਟ ਮਾਰ ਕੇ ਦਰਵਾਜ਼ੇ ਦਾ ਸ਼ੀਸ਼ਾ ਤੋੜ ਦਿੱਤਾ। ਇਸ ਸੰਬੰਧੀ ਦੁਕਾਨਦਾਰ ਨਾਲ ਗੱਲ ਕੀਤੀ ਗਈ ਤਾਂ ਉਹ ਦਾ ਕਹਿਣਾ ਸੀ ਉਹ ਸ਼ਖਸ ਨੂੰ ਨਹੀਂ ਜਾਣਦਾ। ਉਹਨਾਂ ਕਿਹਾ ਕਿ ਦੁਪਹਿਰ ਵੇਲੇ ਵੀ ਇਹ ਸ਼ਖਸ ਮੁਹੱਲੇ 'ਚ ਆਇਆ ਸੀ ਤੇ ਉਸ ਵੇਲੇ ਇਸ ਨਸ਼ੇੜੀ ਨੇ ਕਰਿਆਨੇ ਦੀ ਦੁਕਾਨ ਕਰਨ ਵਾਲੇ ਇੱਕ ਸ਼ਖਸ ਨੂੰ ਹਾਕੀ ਨਾਲ ਮਾਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਉਸ ਵੇਲੇ ਦੁਕਾਨਦਾਰ ਇਸ ਸ਼ਖਸ ਨੂੰ ਕਿਸੇ ਤਰੀਕੇ ਨਾਲ ਸਮਝਾ ਕੇ ਭੇਜ ਦਿੱਤਾ, ਪਰ ਹੁਣ ਫਿਰ ਮੁੜ ਤੋਂ ਆਇਆ ਤੇ ਉਸ ਨੇ ਦੁਕਾਨ ਦੇ ਦਰਵਾਜ਼ੇ ਤੋੜ ਦਿੱਤੇ ਹੈ। ਬਹਰਹਾਲ ਪੁਲਿਸ ਨੇ ਇਸ ਸੰਬੰਧ ਵਿੱਚ ਮਾਮਲਾ ਦਰਜ ਕਰਕੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਲਈ ਹੈ।